ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਰੋਜ਼ਾਨਾ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਦੋ ਗੱਲਾਂ ਤੁਸੀਂ ਆਪਣੇ ਆਪ ਨੂੰ ਕਹਿਣੀਆਂ ਹਨ, ਜਿਨ੍ਹਾਂ ਨੂੰ ਕਹਿਣ ਦੇ ਨਾਲ ਦਸ ਦਿਨਾਂ ਵਿੱਚ ਹੀ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੇ ਬੱਚੇ ਤਰੱਕੀਆਂ ਕਰਨ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਹਰ ਰੋਜ਼ ਰਾਤ ਨੂੰ ਸੌਣ ਵੇਲੇ ਜਦੋਂ ਅਸੀਂ ਬਿਸਤਰ ਤੇ ਲੇਟ ਜਾਂਦੇ ਹਾਂ ਤਾਂ ਪੰਜ ਵਾਰ ਇਹ ਸ਼ਬਦ ਬੋਲ ਕੇ ਸੌਂ ਜਾਣਾ ਹੈ। ਫਿਰ ਵੇਖਣਾ ਆਪਣੀ ਜ਼ਿੰਦਗੀ ਵਿੱਚ ਚਮਤਕਾਰ ਕਿਸ ਤਰ੍ਹਾਂ ਹੋ ਜਾਵੇਗਾ। ਸਾਧ ਸੰਗਤ ਜੀ, ਵੀਡੀਓ ਸੁਣਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਆਖਦੇ ਹਨ ਜੀ, ਹਮੇਸ਼ਾ ਦੇ ਲਈ ਤੁਹਾਡੇ ਪਰਿਵਾਰ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੱਥ ਬਣਿਆ ਹੀ ਰਹੇਗਾ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਜਿਹੜਾ ਅਸੀਂ ਤੁਹਾਨੂੰ ਸ਼ਬਦ ਦੱਸਣ ਵਾਲੇ ਹਾਂ ਜੀ, ਇਸ ਦੇ ਨਾਲ ਸਾਡੀ ਜ਼ਿੰਦਗੀ ਵਿੱਚ ਇੱਕ ਜਾਦੂ ਦੇ ਵਾਂਗ ਚਮਤਕਾਰ ਹੋ ਜਾਵੇਗਾ। ਕਹਿੰਦੇ ਹਨ ਕਿ ਰਾਤ ਨੂੰ ਸੌਣ ਲੱਗਿਆਂ ਇਹ ਸ਼ਬਦ ਬੋਲ ਕੇ ਸੌਣ ਦੇ ਨਾਲ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤਾਂ ਫਿਰ ਇਹ ਸ਼ਬਦ ਕਿਹੜੇ ਹਨ, ਕਿੰਜ ਅਸੀਂ ਬੋਲਣੇ ਹਨ ਤੇ ਕਿੰਜ ਇਹਨਾਂ ਨੇ ਸਾਡੀ ਜ਼ਿੰਦਗੀ ਵਿੱਚੋਂ ਪਰੇਸ਼ਾਨੀਆਂ ਤੇ ਚਿੰਤਾਵਾਂ ਨੂੰ ਦੂਰ ਕਰ ਦੇਣਾ ਹੈ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ। ਇਸ ਕਰਕੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲੈਣਾ ਜੀ। ਇੱਕ ਗ੍ਰਹਿਸਤੀ ਬੰਦੇ ਨੂੰ, ਕਿਰਤੀ ਬੰਦੇ ਨੂੰ ਬਹੁਤ ਸਾਰੀਆਂ ਹੀ ਚਿੰਤਾਵਾਂ ਤੇ ਪਰੇਸ਼ਾਨੀਆਂ ਹੁੰਦੀਆਂ ਹਨ। ਜਿਉਂ ਹੀ ਸਵੇਰ ਤੋਂ ਦਿਨ ਚੜ੍ਹਦਾ ਹੈ, ਸਾਰਾ ਹੀ ਦਿਨ ਜਿਵੇਂ ਫਿਕਰਾਂ ਦੇ ਵਿੱਚ ਉਸਦਾ ਲੰਘ ਜਾਂਦਾ ਹੈ। ਕਦੇ ਕਿਸੇ ਦੀ ਫਿਕਰ, ਕਦੇ ਕਿਸੇ ਗੱਲ ਦੀ ਫਿਕਰ, ਕਦੇ ਬੰਦਾ ਤਾਂ ਆਪਣੇ ਬਾਰੇ ਹੀ ਸੋਚਦਾ ਰਹਿੰਦਾ ਹੈ। ਬਸ ਸੋਚਾਂ ਵਿਚਾਰਾਂ ਦੇ ਵਿੱਚ ਹੀ ਸਾਰਾ ਦਿਨ ਉਸਦਾ ਲੰਘ ਜਾਂਦਾ ਹੈ। ਮੇਰਾ ਕੀ ਹੋਵੇਗਾ, ਮੇਰੇ ਪਰਿਵਾਰ ਦਾ ਕੀ ਹੋਵੇਗਾ, ਮੇਰੇ ਬੱਚਿਆਂ ਦਾ ਕੀ ਹੋਵੇਗਾ, ਮੇਰੇ ਪਰਿਵਾਰ, ਮੇਰੇ ਬੱਚੇ, ਮੇਰੇ ਰਿਸ਼ਤੇਦਾਰਾਂ ਦੇ ਬਾਰੇ ਹੀ ਸੋਚਦਾ ਰਹਿੰਦਾ ਹੈ। ਕਦੀ ਉਸ ਪਰਮਾਤਮਾ ਦੇ ਨਾਲ ਦੁੱਖ ਨਹੀਂ ਸਾਂਝਾ ਕਰਦਾ ਕਿ ਮੇਰੇ ਬੱਚਿਆਂ ਦਾ ਕੀ ਬਣੇਗਾ, ਮੇਰੀ ਪਤਨੀ ਦਾ ਕੀ ਬਣੇਗਾ। ਬਸ ਆਪਣੇ ਆਪ ਵਿੱਚ ਹੀ ਉਲਝਿਆ ਰਹਿੰਦਾ ਹੈ ਇਨਸਾਨ। ਇਹਨਾਂ ਦਾ ਕੀ ਹੋਵੇਗਾ ਉਹਦੇ ਆਪਣੇ ਬਾਰੇ ਵੀ ਨਹੀਂ ਸੋਚਦਾ। ਜੇਕਰ ਇੱਕ ਦਿਨ ਆਪਣੇ ਬਾਰੇ ਸੋਚ ਵੀ ਲਵੇ ਤਾਂ ਉਸ ਪਰਮਾਤਮਾ ਦੇ ਨਾਲ ਗੱਲ ਕਰੇ, ਉਸ ਦੀਆਂ ਫਿਰ ਸਾਰੀਆਂ ਹੀ ਚਿੰਤਾਵਾਂ ਖਤਮ ਹੋ ਜਾਣਗੀਆਂ।
ਕਈਆਂ ਦਾ ਤਾਂ ਸਾਰਾ ਦਿਨ ਫਿਕਰਾਂ ਚਿੰਤਾਵਾਂ ਵਿੱਚ ਲੰਘ ਜਾਂਦਾ ਹੈ। ਜਦੋਂ ਰਾਤ ਸੌਣ ਦੇ ਲਈ ਬਿਸਤਰ ਤੇ ਆਉਂਦੇ ਹਨ, ਬਿਸਤਰ ਤੇ ਪਿਆਂ ਹੋਇਆਂ ਵੀ ਆਪਣੇ ਕੰਮ ਧੰਦੇ, ਆਪਣੇ ਰਿਸ਼ਤੇ, ਆਪਣੇ ਬੱਚਿਆਂ ਬਾਰੇ ਤੇ ਆਪਣੇ ਗ੍ਰਹਿਸਥ ਜੀਵਨ ਬਾਰੇ ਹੀ ਸੋਚਦੇ ਰਹਿੰਦੇ ਹਨ। ਪਰ ਇਹ ਆਦਤ ਬਹੁਤ ਹੀ ਜ਼ਿਆਦਾ ਸਾਡਾ ਨੁਕਸਾਨ ਕਰਦੀ ਹੈ। ਕਹਿੰਦੇ ਹਨ ਕਿ ਜਦੋਂ ਅਸੀਂ ਰਾਤ ਨੂੰ ਸੌਂਦਿਆਂ ਹੋਇਆਂ ਕੋਈ ਵੀ ਗੱਲ ਆਪਣੇ ਮਨ ਦੇ ਵਿੱਚ ਸੋਚਦੇ ਹਾਂ, ਉਹੀ ਗੱਲ ਫਿਰ ਰਾਤ ਸਾਡੇ ਮਨ ਦੇ ਵਿੱਚ ਚੱਲਦੀ ਰਹਿੰਦੀ ਹੈ ਤੇ ਦੂਸਰੇ ਦਿਨ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ ਤੇ ਸਾਡਾ ਸਰੀਰ ਤੁਹਾਨੂੰ ਥੱਕਿਆ ਥੱਕਿਆ ਹੋਇਆ ਮਹਿਸੂਸ ਹੁੰਦਾ ਹੈ, ਕਿਉਂਕਿ ਅਸੀਂ ਆਪਣੇ ਆਪ ਨੂੰ ਰੈਸਟ ਨਹੀਂ ਦਿੱਤੀ ਹੁੰਦੀ, ਬਲਕਿ ਪਰੇਸ਼ਾਨੀ ਤੇ ਚਿੰਤਾਵਾਂ ਵਿੱਚ ਡੁਬੋ ਕੇ ਰੱਖਿਆ ਹੁੰਦਾ ਹੈ। ਸਾਡਾ ਮਨ ਸੁੱਤਾ ਨਹੀਂ ਹੁੰਦਾ ਸਾਰੀ ਰਾਤ। ਜੇਕਰ ਆਪਾਂ ਕਿਸੇ ਚਿੰਤਾ ਪਰੇਸ਼ਾਨੀ ਦੀ ਗੱਲ ਬਾਰੇ ਸੋਚਦੇ ਸੋਚਦੇ ਸੌਂ ਗਏ ਤਾਂ ਉਹੀ ਚਿੰਤਾ ਸਾਰੀ ਰਾਤ ਸਾਡੇ ਮਨ ਤੇ ਹਾਵੀ ਬਣ ਕੇ ਰਹਿ ਜਾਵੇਗੀ। ਕਈ ਵਾਰ ਤੁਸੀਂ ਵੇਖਿਆ ਹੀ ਹੋਵੇਗਾ, ਜਦੋਂ ਤੁਸੀਂ ਕੋਈ ਮਾੜੀ ਗੱਲ ਸੋਚਦਿਆਂ ਸੌਂ ਜਾਂਦੇ ਹੋ, ਸੁਪਨੇ ਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ ਉਹੀ ਘਟਨਾ ਫਿਰ ਵਾਪਰ ਜਾਂਦੀ ਹੈ, ਜਿਸ ਦੇ ਨਾਲ ਤੁਹਾਡੀ ਪਰੇਸ਼ਾਨੀ ਦਾ ਕਾਰਨ ਹੋਰ ਬਣ ਜਾਂਦਾ ਹੈ। ਅਚਾਨਕ ਜਦੋਂ ਤੁਸੀਂ ਉੱਠ ਕੇ ਵੇਖਦੇ ਹੋ ਤੇ ਕੁਝ ਵੀ ਨਹੀਂ ਹੋਇਆ ਹੁੰਦਾ, ਉਹ ਤਾਂ ਸਿਰਫ ਸੁਪਨਾ ਹੁੰਦਾ ਹੈ। ਇਹ ਚਿੰਤਾਵਾਂ ਪਰੇਸ਼ਾਨੀਆਂ ਸਾਨੂੰ ਮਨ ਤੇ ਤਨ ਪੱਖੋਂ ਕਮਜ਼ੋਰ ਕਰ ਦਿੰਦੀਆਂ ਹਨ ਤੇ ਸਾਡੇ ਸਰੀਰ ਨੂੰ ਵੱਧ ਤੋਂ ਵੱਧ ਬਿਮਾਰੀਆਂ ਤੇ ਚਿੰਤਾਵਾਂ ਨਾਲ ਹੀ ਘਿਰਿਆ ਹੁੰਦਾ ਹੈ। ਇਸ ਕਰਕੇ ਮਹਾਂਪੁਰਖ ਜੀ ਸਮਝਾਉਂਦੇ ਹਨ, ਭਾਈ ਜਦੋਂ ਪਾਤਸ਼ਾਹ ਜੀ ਨੇ ਸਾਨੂੰ ਕਹਿ ਦਿੱਤਾ ਨਾਨਕ ਚਿੰਤਾ ਮਤ ਕਰੋ, ਫਿਰ ਆਪਾਂ ਵਾਰ-ਵਾਰ ਚਿੰਤਾ ਕਿਉਂ ਕਰ ਰਹੇ ਹਾਂ? ਕਿਉਂ ਨਹੀਂ ਅਸੀਂ ਸਮਝਦੇ ਕਿ ਆਪਣਾ ਜਿੰਨਾ ਮਰਜ਼ੀ ਜ਼ਿੰਦਗੀ ਦੇ ਦੁੱਖ ਹਨ, ਉਸ ਅਕਾਲ ਪੁਰਖ ਨੇ ਸਾਨੂੰ ਦੁੱਖਾਂ ਤੋਂ ਦੂਰ ਕਰ ਦੇਣਾ ਹੈ। ਕਿਹੜੀਆਂ ਗੱਲਾਂ ਦੀ ਅਸੀਂ ਚਿੰਤਾ ਕਰਦੇ ਹਾਂ? ਸਾਨੂੰ ਮਹਾਂਪੁਰਖ ਜੀ ਆਖਦੇ ਹਨ, ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਜਦੋਂ ਅਸੀਂ ਉਲਾਂਭੇ ਦਿੰਦੇ ਹਾਂ, ਸਭ ਤੋਂ ਵੱਡੇ ਅਸੀਂ ਪਾਗਲ ਬਣ ਜਾਂਦੇ ਹਾਂ। ਜੇਕਰ ਅਸੀਂ ਸ਼ੁਕਰਾਨੇ ਦੇ ਵਿੱਚ ਰਹਿਣਾ ਸ਼ੁਰੂ ਕਰ ਦਈਏ ਤਾਂ ਸਾਡੀ ਸੋਚ ਨੂੰ ਵੀ ਵੱਧ ਤੋਂ ਵੱਧ ਪਰਮਾਤਮਾ ਜੀ ਦੇ ਦੇਣਗੇ। ਭਾਵ ਕਿ ਜੋ ਵੀ ਅਸੀਂ ਸੋਚਿਆ ਵੀ ਨਹੀਂ ਹੋਵੇਗਾ, ਉਹ ਵੀ ਸਾਡੀ ਝੋਲੀ ਦੇ ਵਿੱਚ ਪੈ ਜਾਵੇਗਾ। ਪਰ ਜਿਹੜੇ ਇਹ ਸਾਡੇ ਉਲਾਂਭੇ, ਗਿਲੇ ਸ਼ਿਕਵੇ, ਸ਼ਿਕਾਇਤਾਂ ਕਰਨ ਦੀ ਆਦਤ ਹੈ, ਸਾਡੀ ਚਿੰਤਾ ਕਰਨ ਦੀ ਆਦਤ ਹੈ, ਇਹੀ ਸਾਨੂੰ ਕਾਮਯਾਬ ਹੋਣ ਨਹੀਂ ਦਿੰਦੀ ਤੇ ਨਿਰਾਸ਼ ਹੀ ਬਣਾ ਕੇ ਰੱਖਦੀ ਹੈ। ਸਾਨੂੰ ਇਸ ਚਿੰਤਾ ਨੇ ਰੋਗੀ ਬਣਾ ਦਿੱਤਾ ਹੈ। ਸਭ ਤੋਂ ਵੱਡੀ ਗੱਲ ਸਾਰੇ ਹੀ ਭੈਣ ਭਰਾਵਾਂ ਨੂੰ ਅੱਜ ਦੀ ਵੀਡੀਓ ਵਿੱਚ ਦੱਸ ਦਿੰਦੇ ਹਾਂ ਜੀ, ਉਸ ਪਰਮਾਤਮਾ ਦੇ ਭਾਣੇ ਵਿੱਚ ਰਹਿਣਾ ਸਿੱਖੋ। ਹਰ ਇੱਕ ਭੈਣ ਭਰਾ ਦੇ ਉੱਤੇ ਤੁਹਾਡੇ ਸਾਰਿਆਂ ਦੇ ਦੁੱਖ ਤਕਲੀਫਾਂ ਜਿਹੜੀਆਂ ਵੀ ਆਉਂਦੀਆਂ ਹਨ, ਗੁਰਬਾਣੀ ਪੜ੍ਹਿਆ ਕਰੋ, ਕਿਉਂਕਿ ਬਾਣੀ ਜਪਣ ਦੇ ਨਾਲ ਦੁੱਖ ਤੇ ਮਨ ਦੁੱਖ ਤਕਲੀਫਾਂ ਫਿਰ ਦੂਰ ਹੋ ਜਾਂਦੀਆਂ ਹਨ। ਪਰ ਆਖਦੇ ਹਨ ਜਿਹੜਾ ਬੰਦਾ ਗੁਰਬਾਣੀ ਪੜ੍ਹਦਾ ਹੈ, ਪਰਮਾਤਮਾ ਦੇ ਸਹਾਰੇ ਜਿਉਂਦਾ ਹੈ, ਪਰਮਾਤਮਾ ਦੇ ਭਾਣੇ ਵਿੱਚ ਜ਼ਿੰਦਗੀ ਬਤੀਤ ਕਰਦਾ ਹੈ, ਉਸ ਬੰਦੇ ਨੂੰ ਜਿਹੜੀਆਂ ਦੁੱਖ ਪਰੇਸ਼ਾਨੀਆਂ ਹੁੰਦੀਆਂ ਹਨ ਉਹ ਮਨ ਤੇ ਹਾਵੀ ਨਹੀਂ ਹੁੰਦੀਆਂ।
ਉਹ ਪਰਮਾਤਮਾ ਉਸਦੇ ਮਨ ਵਿੱਚ, ਉਸਦੇ ਸਰੀਰ ਵਿੱਚ ਇੰਨੀ ਸ਼ਕਤੀ ਪੈਦਾ ਕਰ ਦਿੰਦੇ ਹਨ ਕਿ ਉਹ ਉਸ ਵੇਲੇ ਵੀ ਸ਼ੁਕਰਾਨਾ ਕਰਨਾ ਹੀ ਸ਼ੁਰੂ ਕਰ ਦਿੰਦਾ ਹੈ, ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੰਦਾ ਹੈ। ਸਾਧ ਸੰਗਤ ਜੀ, ਜਦੋਂ ਸ਼ੁਕਰਾਨਾ ਸਾਡੇ ਮਨ ਵਿੱਚ ਪੈਦਾ ਹੋ ਗਿਆ, ਉਸ ਦਿਨ ਤੋਂ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਤੇ ਚਿੰਤਾਵਾਂ ਖਤਮ ਹੋ ਜਾਣਗੀਆਂ। ਮਹਾਂਪੁਰਖ ਜੀ ਵਾਰ-ਵਾਰ ਸਮਝਾਉਂਦਿਆਂ ਹੋਇਆਂ ਆਖਦੇ ਹਨ, ਜਿੰਨਾ ਹੀ ਤੁਸੀਂ ਆਪਣੇ ਮਾਲਕ ਦਾ ਸ਼ੁਕਰਾਨਾ ਕਰੋਗੇ, ਓਨਾ ਹੀ ਮਾਲਕ ਦੇ ਚਰਨਾਂ ਦੇ ਨੇੜੇ ਹੋ ਜਾਓਗੇ, ਓਨਾ ਹੀ ਸਾਡੇ ਮਨ ਦੇ ਅੰਦਰ ਸਬਰ ਸੰਤੋਖ ਆਉਂਦਾ ਜਾਵੇਗਾ, ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਵਾਂਗੇ। ਜਿੰਨਾ ਹੀ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਸਾਡੇ ਉੱਤੇ ਓਨੀ ਹੀ ਕੁਦਰਤ, ਪੂਰੀ ਕਾਇਨਾਤ ਫਿਰ ਮਿਹਰਬਾਨ ਹੋ ਜਾਂਦੀ ਹੈ। ਸਾਧ ਸੰਗਤ ਜੀ, ਇੱਕ ਤਾਂ ਜਦੋਂ ਸਵੇਰੇ ਉੱਠਦੇ ਹੋ, ਉਸ ਵੇਲੇ ਜਿਹੜੀ ਚੀਜ਼ ਨੂੰ ਮਤਲਬ ਤੁਸੀਂ ਪਾਉਣਾ ਚਾਹੁੰਦੇ ਹੋ, ਉਸ ਬਾਰੇ ਪੋਜ਼ੀਟਿਵ ਵਿਚਾਰ ਆਪਣੇ ਦਿਮਾਗ ਵਿੱਚ ਰੱਖਿਆ ਕਰੋ। ਇਹ ਸੋਚੋ ਕਿ ਇਹ ਚੀਜ਼ ਮੇਰੇ ਕੋਲ ਹੈ, ਮੇਰੇ ਕੋਲ ਨਿਰੋਗੀ ਕਾਇਆ ਹੈ, ਮੈਨੂੰ ਕੋਈ ਰੋਗ ਨਹੀਂ। ਪਰਮਾਤਮਾ ਨੂੰ ਉਸ ਚੀਜ਼ ਦਾ ਸ਼ੁਕਰਾਨਾ ਕਰੋ। ਹਮੇਸ਼ਾ ਆਪਣੇ ਦਿਮਾਗ ਵਿੱਚ ਪੋਜ਼ੀਟਿਵਿਟੀ ਰੱਖੋ। ਫਿਰ ਰਾਤ ਨੂੰ ਸੌਣ ਵੇਲੇ ਫਿਰ ਰਿਪੀਟ ਕਰੋ, ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਉਸ ਬਾਰੇ ਪੋਜ਼ੀਟਿਵ ਸੋਚੋ, ਪੂਰੀ ਕਾਇਨਾਤ ਤੁਹਾਡੇ ਪਿੱਛੇ ਲੱਗ ਜਾਵੇਗੀ। ਤੁਹਾਡੀ ਇਸ ਵਿਸ਼ ਨੂੰ ਪੂਰੀ ਕਰਨ ਦੇ ਲਈ ਸਿਰਫ ਤੁਸੀਂ ਪਹਿਲਾਂ ਪੋਜ਼ੀਟਿਵ ਸੋਚਣਾ ਹੈ ਤੇ ਸ਼ੁਕਰਾਨੇ ਦੀ ਤਾਕਤ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਮਹਾਂਪੁਰਖ ਜੀ ਨੇ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਂਦਿਆਂ ਹੋਇਆਂ ਆਖਿਆ ਹੈ, ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਬਹੁਤ ਹੀ ਅਮੀਰ ਬੰਦਾ ਰਹਿੰਦਾ ਸੀ। ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਪਰਮਾਤਮਾ ਨੇ ਧਨ ਦੌਲਤ ਸ਼ੋਹਰਤ ਸਭ ਕੁਝ ਦਿੱਤਾ ਹੋਇਆ ਸੀ। ਸਮਝੋ ਕਿ ਉਹਦੇ ਬੂਹਿਆਂ ਤੱਕ ਰੁਲਦਾ ਫਿਰਦਾ ਸੀ। ਇੱਕ ਦਿਨ ਉਹ ਅਮੀਰ ਬੰਦਾ ਆਪਣੇ ਕਿਸੇ ਕੰਮ ਦੇ ਲਈ ਬਾਹਰ ਜਾਣ ਲੱਗਾ। ਬਾਹਰ ਨਿਕਲਦਿਆਂ ਸਾਰ ਹੀ ਸੰਤ ਫਕੀਰ ਮਿਲ ਗਏ। ਉਸ ਫਕੀਰ ਜੀ ਨੇ ਅਮੀਰ ਬੰਦੇ ਤੋਂ ਕੁਝ ਖਾਣ ਨੂੰ ਮੰਗਿਆ। ਉਸ ਅਮੀਰ ਬੰਦੇ ਨੇ ਆਪਣੇ ਨੌਕਰਾਂ ਨੂੰ ਕਿਹਾ, ਇਸ ਫਕੀਰ ਜੀ ਨੂੰ ਖਾਣ ਲਈ ਲਿਆ ਕੇ ਦਿਓ। ਨੌਕਰਾਂ ਨੇ ਫਕੀਰ ਨੂੰ ਕਾਫੀ ਚੰਗਾ ਚੋਖਾ ਖਾਣ ਨੂੰ ਦਿੱਤਾ, ਬੜੀ ਸੇਵਾ ਕੀਤੀ। ਉਹ ਫਕੀਰ ਵੀ ਬੜਾ ਖੁਸ਼ ਹੋਇਆ। ਉਹ ਅਮੀਰ ਬੰਦੇ ਨੂੰ ਬੜੀਆਂ ਦੁਆਵਾਂ ਤੇ ਅਸੀਸਾਂ ਦੇ ਕੇ ਗਿਆ ਤੇ ਨਾਲ ਹੀ ਕਿਹਾ, ਤੂੰ ਬੜਾ ਨੇਕ ਇਨਸਾਨ ਹੈ, ਮੈਂ ਤੇਰੇ ਤੋਂ ਖੁਸ਼ ਹਾਂ, ਤੂੰ ਮਨ ਲਾ ਕੇ ਮੇਰੀ ਸੇਵਾ ਕੀਤੀ, ਦੱਸ ਤੈਨੂੰ ਕੀ ਚਾਹੀਦਾ ਹੈ? ਕਹਿੰਦੇ ਉਸ ਅਮੀਰ ਬੰਦੇ ਨੇ ਕਿਹਾ, ਫਕੀਰ ਜੀ, ਮਾਲਕ ਦਾ ਦਿੱਤਾ ਸਭ ਕੁਝ ਮੇਰੇ ਕੋਲ ਹੈ, ਮੈਨੂੰ ਕੁਝ ਨਹੀਂ ਚਾਹੀਦਾ। ਪਰ ਉਸ ਫਕੀਰ ਬੰਦੇ ਨੇ ਫਿਰ ਅਮੀਰ ਬੰਦੇ ਨੂੰ ਕਿਹਾ, ਮੈਨੂੰ ਐਵੇਂ ਨਾ ਜਾਣੀ, ਮੇਰੀ ਤਾਂ ਸਿੱਧੀ ਪਰਮਾਤਮਾ ਨਾਲ ਗੱਲਬਾਤ ਹੈ। ਮੈਂ ਜਦੋਂ ਭਜਨ ਬੰਦਗੀ ਕਰਦਾ ਹਾਂ ਤਾਂ ਪ੍ਰਤੱਖ ਪਰਮਾਤਮਾ ਮੇਰੇ ਕੋਲ ਆ ਕੇ ਗੱਲਾਂ ਕਰਦੇ ਹਨ। ਜੇਕਰ ਤੈਨੂੰ ਕੁਝ ਚਾਹੀਦਾ ਹੈ ਤਾਂ ਮੈਨੂੰ ਦੱਸ। ਅੱਜ ਸ਼ਾਮ ਨੂੰ ਜਦੋਂ ਮੈਂ ਭਜਨ ਬੰਦਗੀ ਵਿੱਚ ਬੈਠਾਂਗਾ, ਤੇਰਾ ਸੁਨੇਹਾ ਦੇ ਦੇਵਾਂਗਾ।
ਕਹਿੰਦੇ ਉਹ ਅਮੀਰ ਆਦਮੀ ਹੱਥ ਜੋੜ ਕੇ ਕਹਿਣ ਲੱਗਾ, ਫਕੀਰ ਜੀ, ਜੇਕਰ ਸੱਚੀ ਤੁਹਾਡੀ ਪਰਮਾਤਮਾ ਨਾਲ ਸਿੱਧੀ ਗੱਲਬਾਤ ਹੈ ਤਾਂ ਉਹਨਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਿਓ, ਬਹੁਤ ਬਹੁਤ ਸ਼ੁਕਰਾਨਾ ਕਰਿਓ। ਪਰਮਾਤਮਾ ਨੇ ਮੈਨੂੰ ਬੜਾ ਕੁਝ ਦਿੱਤਾ, ਨਾਲ ਹੀ ਮੇਰਾ ਇਹ ਸੁਨੇਹਾ ਦੇ ਦੇਣਾ, ਪਰਮਾਤਮਾ ਜੀ ਹੁਣ ਮੈਨੂੰ ਦੇਣਾ ਬੰਦ ਕਰ ਦਿਓ, ਕਿਉਂਕਿ ਪਹਿਲਾਂ ਹੀ ਬੜਾ ਕੁਝ ਦਿੱਤਾ ਹੈ, ਮੇਰਾ ਤਾਂ ਹੁਣ ਮੇਰੇ ਕੋਲੋਂ ਸੰਭਾਲਿਆ ਨਹੀਂ ਜਾ ਰਿਹਾ। ਕਹਿੰਦੇ ਫਕੀਰ ਜੀ ਨੇ ਕਿਹਾ, ਠੀਕ ਹੈ, ਤੇਰਾ ਇਹ ਸੁਨੇਹਾ ਪਰਮਾਤਮਾ ਨੂੰ ਦੇ ਦੇਵਾਂਗਾ। ਇਹ ਕਹਿ ਕੇ ਫਕੀਰ ਜੀ ਅੱਗੇ ਤੁਰ ਪਏ ਤੇ ਕਹਿੰਦੇ ਥੋੜ੍ਹੀ ਕੁ ਦੂਰ ਇੱਕ ਮੰਗਤਾ ਬੈਠਾ ਸੀ। ਉਸ ਮੰਗਤੇ ਨੇ ਇਸ ਫਕੀਰ ਆਦਮੀ ਦੀਆਂ ਗੱਲਾਂ ਨੂੰ ਸੁਣ ਲਿਆ ਸੀ ਤੇ ਇਸ ਕਰਕੇ ਉਹ ਮੰਗਤਾ ਫਕੀਰ ਨੂੰ ਕਹਿਣ ਲੱਗਾ, ਫਕੀਰ ਜੀ, ਮੈਂ ਸੁਣਿਆ ਤੁਹਾਡੀ ਪਰਮਾਤਮਾ ਨਾਲ ਸਿੱਧੀ ਗੱਲਬਾਤ ਹੈ, ਫਿਰ ਮੇਰਾ ਵੀ ਇੱਕ ਸੁਨੇਹਾ ਉਹਨਾਂ ਨੂੰ ਦੇ ਦਿਓ। ਫਕੀਰ ਨੇ ਕਿਹਾ, ਦੱਸ ਤੇਰਾ ਕੀ ਸੁਨੇਹਾ, ਪਰਮਾਤਮਾ ਨੂੰ ਮੈਂ ਦੇ ਦੇਵਾਂਗਾ। ਉਹ ਮੰਗਤਾ ਕਹਿਣ ਲੱਗਾ, ਪਰਮਾਤਮਾ ਨੂੰ ਇਹ ਪੁੱਛ ਲਿਓ, ਮੇਰੇ ਨਾਲ ਇੰਨਾ ਵਿਤਕਰਾ ਕਿਉਂ ਕਮਾਇਆ? ਤੁਸੀਂ ਤਾਂ ਮੈਨੂੰ ਰਿਜ਼ਕ ਦਿੱਤਾ ਹੀ ਨਹੀਂ, ਕਈਆਂ ਦੇ ਬੂਹਿਆਂ ਤੱਕ ਰੁਲਦਾ ਫਿਰਦਾ। ਜਿਹੜਾ ਉਹ ਮੰਗਤਾ ਸੀ ਉਹ ਕਹਿੰਦਾ, ਮੈਨੂੰ ਰੱਜ ਕੇ ਕਿਸ ਚੀਜ਼ ਨੂੰ ਦਿੱਤਾ ਤੁਸੀਂ? ਕਿਸੇ ਨੂੰ ਵੀ ਨਹੀਂ। ਇਸ ਨਾਲ ਮੈਂ ਰੱਜ ਕੇ ਕਿਧਰੇ ਖਾ ਵੀ ਨਹੀਂ ਸਕਦਾ। ਕਈਆਂ ਨੂੰ ਤੂੰ ਬੂਹਿਆਂ ਤੱਕ ਰਿਜ਼ਕ ਦਿੱਤਾ ਹੈ, ਪਰਮਾਤਮਾ ਤੂੰ ਸਾਨੂੰ ਕੀ ਦਿੱਤਾ ਹੈ? ਇਸ ਲਈ ਪਰਮਾਤਮਾ ਨੂੰ ਪੁੱਛਿਓ ਕਿ ਸਾਡੇ ਨਾਲ ਇੰਨਾ ਵਿਤਕਰਾ ਤੁਸੀਂ ਕਿਉਂ ਕੀਤਾ ਹੈ। ਫਕੀਰ ਨੇ ਕਿਹਾ, ਠੀਕ ਹੈ ਭਾਈ, ਤੇਰਾ ਵੀ ਸੁਨੇਹਾ ਦੇ ਦੇਵਾਂਗਾ। ਕਹਿੰਦੇ ਕਿ ਅਗਲੇ ਦਿਨ ਫਕੀਰ ਆਏ ਅਮੀਰ ਬੰਦੇ ਦੇ ਕੋਲ। ਅਮੀਰ ਬੰਦੇ ਨੂੰ ਕਹਿਣ ਲੱਗੇ, ਭਾਈ, ਮੈਂ ਤੇਰਾ ਸੁਨੇਹਾ ਉਸ ਪਰਮਾਤਮਾ ਨੂੰ ਦਿੱਤਾ ਸੀ ਕਿ ਤੈਨੂੰ ਰਿਜ਼ਕ ਦੇਣਾ ਬੰਦ ਕਰ ਦੇਣ। ਉਹਨਾਂ ਨੇ ਕਿਹਾ ਹੈ ਕਿ ਤੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬੰਦ ਕਰ ਦੇ, ਫਿਰ ਅਸੀਂ ਤੈਨੂੰ ਦੇਣਾ ਬੰਦ ਕਰ ਦੇਵਾਂਗੇ। ਤੇ ਕਹਿੰਦੇ ਕਿ ਉਸ ਅਮੀਰ ਆਦਮੀ ਨੇ ਕਿਹਾ ਕਿ ਮੈਂ ਇਹ ਕੰਮ ਕਰਨਾ ਤਾਂ ਬਿਲਕੁਲ ਵੀ ਬੰਦ ਨਹੀਂ ਕਰ ਸਕਦਾ। ਜੇਕਰ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬੰਦ ਕਰ ਦੇਵਾਂ ਤਾਂ ਮੇਰੀ ਜ਼ਿੰਦਗੀ ਦਾ ਹੋਰ ਕੋਈ ਵੀ ਮਨੋਰਥ ਨਹੀਂ ਰਹਿ ਜਾਵੇਗਾ। ਪਰਮਾਤਮਾ ਦੇ ਵੱਲੋਂ ਮੈਨੂੰ ਇੰਨਾ ਸੋਹਣਾ ਸਰੀਰ ਬਖਸ਼ਿਆ ਹੈ, ਤੰਦਰੁਸਤ ਸਰੀਰ ਬਖਸ਼ਿਆ ਹੈ, ਇੰਨਾ ਕੁਝ ਮੈਨੂੰ ਬਖਸ਼ਿਆ ਹੈ। ਜੇ ਮੈਂ ਸ਼ੁਕਰਾਨਾ ਨਾ ਕਰਾਂ ਤਾਂ ਮੈਨੂੰ ਇੰਝ ਲੱਗਦਾ ਜਿਵੇਂ ਮੈਨੂੰ ਕੋਈ ਬਹੁਤ ਵੱਡੀ ਘਾਟ ਹੋਵੇ। ਇਸ ਲਈ ਮੈਂ ਇਹ ਕੰਮ ਕਰਨਾ ਬਿਲਕੁਲ ਵੀ ਬੰਦ ਨਹੀਂ ਕਰਾਂਗਾ। ਤੇ ਕਹਿੰਦੇ ਕਿ ਇੰਨੇ ਨੂੰ ਮੰਗਤਾ ਵੀ ਆਪਣੇ ਸਵਾਲ ਦਾ ਜਵਾਬ ਲੈਣ ਲਈ ਆਇਆ। ਸਾਧੂ ਜੀ ਨੇ ਉਸ ਨੂੰ ਕਿਹਾ ਕਿ ਭਾਈ, ਪਰਮਾਤਮਾ ਨੇ ਤੈਨੂੰ ਇੱਕ ਗੱਲ ਕਹੀ ਹੈ ਕਿ ਤੂੰ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਕਰਨੇ ਬੰਦ ਕਰ ਦੇ। ਜਦੋਂ ਤੇਰੇ ਮਨ ਦੇ ਵਿੱਚੋਂ ਗਿਲੇ ਸ਼ਿਕਵੇ ਦੂਰ ਹੋ ਜਾਣਗੇ, ਪਰਮਾਤਮਾ ਤੇਰੇ ਤੇ ਵੀ ਮਿਹਰ ਕਰ ਦੇਣਗੇ। ਤੂੰ ਵੀ ਪਰਮਾਤਮਾ ਦਾ ਇਸ ਸੋਹਣੀ ਦੇਹ ਦੇ ਕਰਕੇ ਹੀ ਸ਼ੁਕਰਾਨਾ ਕਰ ਲਿਆ ਕਰ, ਪਰਮਾਤਮਾ ਤੇਰੇ ਵੀ ਦਿਨ ਬਦਲਦਿਆਂ ਦੇਰ ਨਹੀਂ ਲਾਉਣਗੇ।
ਉਸ ਪਰਮਾਤਮਾ ਨੇ ਤੁਹਾਡੇ ਲਈ ਬਹੁਤ ਹੀ ਵੱਡੀ ਖੇਡ ਬਣਾਈ ਹੈ ਇਸ ਦੁਨੀਆ ਤੇ ਭੇਜ ਕੇ। ਤੁਸੀਂ ਕੋਈ ਵੀ ਦਿਨ ਇੱਦਾਂ ਦਾ ਨਾ ਗੁਜ਼ਾਰੋ ਕਿ ਜਦੋਂ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਨਾ ਕਰੋ। ਇਸ ਲਈ ਤੁਸੀਂ ਸੌਣ ਲੱਗਿਆਂ ਵੀ ਤੇ ਸਵੇਰੇ ਉੱਠਦਿਆਂ ਹੋਇਆਂ ਵੀ ਵਾਹਿਗੁਰੂ ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ ਸ਼ਬਦ ਕਹਿ ਕੇ ਬੋਲ ਦੇਣੇ ਹਨ। ਇਹੀ ਸ਼ਬਦ ਤੁਹਾਨੂੰ ਤਾਰ ਦੇਣਗੇ। ਜਿਵੇਂ ਜਿਵੇਂ ਵਾਹਿਗੁਰੂ ਵਾਹਿਗੁਰੂ ਆਖਾਂਗੇ, ਉਵੇਂ ਉਵੇਂ ਹੀ ਸਾਡਾ ਭਲਾ ਹੋਣਾ ਸ਼ੁਰੂ ਹੋ ਜਾਵੇਗਾ। ਅੱਜ ਤੋਂ ਬਾਅਦ ਕਦੇ ਵੀ ਕਿਸੇ ਪ੍ਰਕਾਰ ਦਾ ਕੋਈ ਗਿਲਾ ਸ਼ਿਕਵਾ ਪਰਮਾਤਮਾ ਨਾਲ ਨਹੀਂ ਕਰਨਾ। ਜਦੋਂ ਕਰਨਾ ਹੈ ਪਰਮਾਤਮਾ ਦਾ ਸ਼ੁਕਰਾਨਾ ਹੀ ਕਰਨਾ ਹੈ, ਕਿਉਂਕਿ ਜਿਹੜੀ ਤੁਹਾਨੂੰ ਮਨੁੱਖਾ ਦੇਹ ਮਿਲੀ ਹੈ, ਇਹ ਲੱਖਾਂ ਕਰੋੜਾਂ ਰੁਪਏ ਦੀ ਵੀ ਤੁਸੀਂ ਹਾਸਿਲ ਨਹੀਂ ਕਰ ਸਕਦੇ। ਜੋ ਮਿਲਦਾ ਹੈ ਉਸ ਦਾ ਸ਼ੁਕਰਾਨਾ ਕਰਿਆ ਕਰੋ। ਤੁਸੀਂ ਕਦੇ ਵੇਖਿਆ ਵੀ ਨਹੀਂ ਹੋਵੇਗਾ ਕਿ ਹਸਪਤਾਲਾਂ ਦੇ ਵਿੱਚ ਜਾ ਕੇ ਜਦੋਂ ਕਿਸੇ ਭੈਣ ਭਰਾ ਨੂੰ ਆਕਸੀਜਨ ਦੀ ਲੋੜ ਹੁੰਦੀ ਹੈ, ਲੱਖਾਂ ਲੱਖਾਂ ਰੁਪਏ ਲੱਗ ਜਾਂਦੇ ਹਨ। ਤੇ ਇਹ ਆਕਸੀਜਨ ਤੁਹਾਨੂੰ ਪਰਮਾਤਮਾ ਨੇ ਇਸ ਸਮੁੱਚੀ ਕਾਇਨਾਤ ਨੂੰ ਇਸ ਹਵਾ ਦੇ ਵਿੱਚੋਂ ਹੀ ਦੇ ਦਿੱਤੀ ਹੈ, ਜਿਸ ਵਿੱਚੋਂ ਅਸੀਂ ਸਾਹ ਲੈਂਦੇ ਹਾਂ। ਸਾਧ ਸੰਗਤ ਜੀ, ਇੱਦਾਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਨੂੰ ਵੇਖਿਆ ਕਰੋ ਕਿ ਪਰਮਾਤਮਾ ਨੇ ਸਾਨੂੰ ਸੋਹਣਾ ਸਰੀਰ ਬਖਸ਼ਿਆ ਹੈ। ਕਈ ਲੂਲੇ ਪਿੰਗਲੇ ਤੁਰੇ ਫਿਰਦੇ ਹਨ, ਉਹਨਾਂ ਵੱਲ ਵੇਖੋਗੇ ਤਾਂ ਤੁਹਾਨੂੰ ਆਪਣਾ ਸਰੀਰ ਬੜਾ ਹੀ ਵਧੀਆ ਲੱਗੇਗਾ। ਜੇਕਰ ਤੁਸੀਂ ਕਿਸੇ ਰੋਗੀ ਵੱਲ ਵੇਖੋਗੇ ਤਾਂ ਤੁਹਾਨੂੰ ਸਰੀਰ ਵਧੀਆ ਲੱਗੇਗਾ। ਅਮੀਰੀ ਗਰੀਬੀ ਤਾਂ ਜ਼ਿੰਦਗੀ ਦੇ ਦੋ ਪਹਿਲੂ ਹਨ, ਕਿਸੇ ਨੂੰ ਅਮੀਰੀ, ਕਿਸੇ ਨੂੰ ਗਰੀਬੀ, ਪਰ ਇਹਨੂੰ ਆਪਣੇ ਦਿਮਾਗ ਤੇ ਹਾਵੀ ਨਹੀਂ ਕਰਨਾ ਚਾਹੀਦਾ। ਅੱਜ ਸਾਨੂੰ ਹਮੇਸ਼ਾ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ। ਤੁਹਾਨੂੰ ਸੌ ਪਰਸੈਂਟ ਗਰੰਟੀ ਦਿੰਦੇ ਹਾਂ ਕਿ ਤੁਸੀਂ ਸੱਤ ਅੱਠ ਦਿਨ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿੱਖ ਲਓ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਪਰਮਾਤਮਾ ਨੇ ਤੁਹਾਨੂੰ ਸਭ ਕੁਝ ਦੇਣਾ ਸ਼ੁਰੂ ਕਰ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।